ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਮਸਲੀਨ ਕਾਟਨ ਦੇ ਜਿਹੜੇ ਡਿਜ਼ਾਈਨਰ ਸੂਟਸ ਦੀ ਕਲੈਕਸ਼ਨ ਲੈ ਕੇ ਆਏ ਆ। ਇਹ ਵਾਲਾ ਜਿਹੜਾ ਸੂਟ ਰਹਿਣ ਵਾਲਾ ਹੈਗਾ ਹੈ, ਉਹ ਮਸਲੀਨ ਕਾਟਨ ਦੇ ਉੱਪਰ ਹੋਏਗਾ। ਆਲ ਓਵਰ ਸੂਟ ਹੈਗਾ, ਜਿਸ ਦੇ ਉੱਪਰ ਵਰਕ ਰਹਿਣ ਵਾਲਾ ਹੈ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ। ਨਾਲ ਮਸਲੀਨ ਕਾਟਨ ਦਾ ਹੀ ਦੁਪੱਟਾ ਰਹਿਣ ਵਾਲਾ ਹੈ। ਕੁਝ ਦੇ ਦੁਪੱਟਿਆਂ ਦੇ ਉੱਪਰ ਵੀ ਹੈਗਾ ਜਿਹੜਾ ਵਰਕ ਕੀਤਾ ਗਿਆ। ਸਮ ਦੇ ਨਾਲ ਬਾਟਮ ਪਲੇਨ ਹੋਏਗੀ ਔਰ ਸਮ ਦੇ ਨਾਲ ਬਾਟਮ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ। ਪ੍ਰਾਈਸ ਸਭ ਦਾ ਸੇਮ ਰਹੇਗਾ। 1099 ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ। ਸ਼ਿਪਿੰਗ ਫ੍ਰੀ ਹੋਏਗੀ। ਤੁਸੀਂ ਘਰ ਬੈਠੇ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ ਤੇ ਡਿਜ਼ਾਈਨਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ, ਐਲੀਗੈਂਟ ਜਿਹੜੀ ਇਹਨਾਂ ਦੀ ਡਿਜ਼ਾਈਨਿੰਗ ਹੈਗੀ। ਤੇ ਤੁਸੀਂ ਇਹ ਵਾਲੇ ਸੂਟਸ ਨੂੰ ਪਾਰਟੀ ਵੀਅਰ ਸੂਟ ਵੀ ਸਮਰ ਦੇ ਲਈ ਯੂਜ਼ ਕਰ ਸਕਦੇ ਹੈਗੇ ਹੋ ਔਰ ਤੁਸੀਂ ਰੂਟੀਨ ਵਿੱਚ ਵੀ ਇਹ ਵਾਲੇ ਸੂਟਸ ਨੂੰ ਵੀਅਰ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਵੀ ਇਹ ਵਾਲੇ ਸੂਟ ਹੈਗੇ ਜਿਹੜੇ ਤੁਸੀਂ ਸਟਿਚ ਕਰਵਾ ਸਕਦੇ ਹੈਗੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਰੱਖਣ ਵਾਲੇ ਸੂਟ ਹੈ ਤੇ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ ਆ। ਡਿਜ਼ਾਈਨਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ, ਕਿਉਂਕਿ ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਰਹਿਣ ਵਾਲੀ ਹੈ। ਕਲਰ ਆਪਸ਼ਨ ਵੀ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਏਗੀ। ਤੁਸੀਂ ਕੋਈ ਵੀ ਕਲਰ ਇਹਨਾਂ ਵਿੱਚੋਂ ਆਪਣੇ ਲਈ ਚੂਜ਼ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਸੂਟ ਕਸਟਮਾਈਜ਼ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੈਗੇ, ਤਾਂ ਤੁਸੀਂ ਉਹ ਵੀ ਕਰਵਾ ਸਕਦੇ। ਅਸੀਂ ਤੁਹਾਨੂੰ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਰੈਡੀ ਕਰਕੇ ਦੇਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਕੀ ਵਾਲੀਆਂ ਜਿਹੜੀਆਂ ਵੀਡੀਓਜ਼ ਹੈਗੀਆਂ ਉਹ ਕਿਸ ਤਰ੍ਹਾਂ ਦੀਆਂ ਲੱਗਦੀਆਂ ਹੈਗੀਆਂ, ਕਿਉਂਕਿ ਅਸੀਂ ਡੇਲੀ ਡੇਲੀ ਜਿਹੜੀਆਂ ਉਹ ਅਪਡੇਟਸ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਤੁਸੀਂ ਸੂਟਸ ਦੇ ਰਿਗਾਰਡਿੰਗ ਤੁਹਾਨੂੰ ਐਵਰੀ ਅਪਡੇਟ ਆ ਜਿਹੜੀ ਉਹ ਮਿਲਦੀ ਰਹੇਗੀ। ਇਹ ਵਾਲੇ ਜਿਹੜੇ ਸੂਟ ਹੋਣਗੇ ਵੀ tie and dye muslin cotton ਦੇ ਉੱਪਰ ਹੋਣਗੇ, ਜਿਸ ਤੇ ਘੇਰੇ ਦੇ ਉੱਪਰ ਹੈਗਾ ਜਿਹੜਾ ਥ੍ਰੈਡ ਵਰਕ ਕੀਤਾ ਗਿਆ। ਜਿਹੜੀ ਬਾਟਮ ਹੋਏਗੀ ਉਹ ਪਲੇਨ ਰਹੇਗੀ ਤੇ ਨਾਲ ਜਿਹੜਾ ਦੁਪੱਟਾ ਹੋਏਗਾ ਟਾਈ ਐਂਡ ਡਾਈ ਦਾ ਹੋਏਗਾ, ਜਿਸ ਦੇ ਉੱਪਰ ਵੀ ਫੋਰ ਸਾਈਡ ਹੈਗਾ ਜਿਹੜਾ ਉਹ ਥ੍ਰੈਡ ਵਰਕ ਕੀਤਾ ਗਿਆ। ਇਹ ਵਾਲੇ ਸੂਟ ਵੀ ਆਪਾਂ ਨੇ ਜਿਹੜੇ ਹੈਗੇ ਆ ਉਹ ਰੈਡੀ ਕਰਵਾਏ ਹੋਏ ਸੂਟ ਦੀ ਕਲੈਕਸ਼ਨ ਹੋਏਗੀ। ਮਸਲੀਨ ਕਾਟਨ ਦੇ ਉੱਪਰ ਰਹਿਣ ਵਾਲੀ ਹੈ, ਜਿਸ ਦੇ ਉੱਪਰ ਹੈਗਾ ਉਹ ਥ੍ਰੈਡ ਵਰਕ ਕੀਤਾ ਗਿਆ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਰਹਿਣ ਵਾਲੀ ਹੈਗੀ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਫਿਨਿਸ਼ਿੰਗ ਦੇ ਨਾਲ ਜਿਹੜਾ ਇਹਨਾਂ ਦੇ ਉੱਪਰ ਵਰਕ ਕੀਤਾ ਗਿਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਇਹ ਵਾਲੇ ਸੂਟ ਆ, ਤੁਸੀਂ ਪਾਰਟੀ ਲਈ ਵੀ ਇਹਨਾਂ ਨੂੰ ਯੂਜ਼ ਕਰ ਸਕਦੇ ਹੈਗੇ ਹੋ ਤੇ ਸਭ ਦੀ ਜਿਹੜੀ ਡਿਜ਼ਾਈਨਿੰਗ ਹੋਏਗੀ ਵੱਖਰੀ ਹੋਏਗੀ, ਬਟ ਪ੍ਰਾਈਸ ਹੋਏਗਾ ਜਿਹੜਾ ਸਭ ਦਾ ਸੇਮ ਹੋਏਗਾ। 1295 ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਤੇ ਇਹ ਵਾਲੇ ਸੂਟ ਆ ਜਿਹੜਾ ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਰਹਿ ਚੁੱਕਿਆ। ਪਹਿਲਾਂ ਆਪਾਂ ਜਾਰਜਟ ਦੇ ਉੱਪਰ ਵੀ ਇਹ ਵਾਲੇ ਸੂਟ ਸੀ ਜਿਹੜੇ ਲੈ ਕੇ ਆਂਦੇ ਸੀ, ਜਿਨ੍ਹਾਂ ਦੀ ਕਾਫੀ ਜ਼ਿਆਦਾ ਡਿਮਾਂਡ ਰਹੀ ਸੀ। ਹੁਣ ਆਪਾਂ ਨੇ ਮਸਲੀਨ ਕਾਟਨ ਦੇ ਉੱਪਰ ਰੈਡੀ ਕਰਵਾਏ ਹੋਏ ਸੂਟਸ ਦੀ ਕਲੈਕਸ਼ਨ ਹੈਗੀ ਆ। ਤੁਸੀਂ ਕੋਈ ਵੀ ਸੂਟ ਆਪਣੇ ਲਈ ਇਹਨਾਂ ਵਿੱਚੋਂ।